ਉਧਰ ਪੰਜਾਬੀਆਂ ਦਾ ਆਪਣੀ ਮਾਂ ਬੋਲੀ ਪੰਜਾਬੀ ਨੂੰ ਬਣਦਾ ਸਤਿਕਾਰ ਦਿਵਾਉਣ ਦੇ ਲਈ ਸੰਘਰਸ਼ ਲਗਾਤਾਰ ਜਾਰੀ ਹੈ। ਚੰਡੀਗੜ੍ਹ ਦੇ ਵਿੱਚ ਪੰਜਾਬੀ ਮਾਂ ਬੋਲੀ ਮੰਚ ਵੱਲੋਂ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਚੰਡੀਗੜ੍ਹ ਵਿੱਚ ਪੰਜਾਬੀ ਨੂੰ ਪਹਿਲੀ ਭਾਸ਼ਾ ਵਜੋਂ ਮਾਨਤਾ ਦਿੱਤੀ ਜਾਵੇ ਤੇ ਇਸੇ ਮੰਗ ਨੂੰ ਲੈ ਕੇ ਚੰਡੀਗੜ੍ਹ ਦੇ ਸੈਕਟਰ-17 ਦੇ ਵਿੱਚ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ।
ਅਗਰ ਪੰਜਾਬੀ ਬੋਲੀ ਦੀ ਗੱਲ ਕੀਤੀ ਜਾਵੇ ਤੇ ਦੇਸ਼ ਭਰ ਦੇ ਵਿੱਚ ਹੀ ਜਿਹੜੇ ਨੇ ਪੰਜਾਬੀ ਜਿਹੜੇ ਨੇ ਮੱਲਾਂ ਮਾਰਦੇ ਦਿਖਾਈ ਦੇ ਰਹੇ ਨੇ। ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀਆਂ ਨੇ ਖੂਬ ਨਾਮ ਕਮਾਇਆ। ਉੱਥੇ ਪਿਛਲੇ ਲੰਬੇ ਅਰਸੇ ਤੋਂ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਕੁਝ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਸੰਘਰਸ਼ ਕਰ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਉਹ ਜਿਹੜੀ ਹੈ ਦਫ਼ਤਰਾਂ ਦੇ ਵਿੱਚ ਵੀ, ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਅਗਰ ਅਸੀਂ ਕਿਸੇ ਵੀ ਦਫ਼ਤਰ ਦੇ ਵਿੱਚ ਜਾਂਦੇ ਹਾਂ, ਚਾਹੇ ਸਰਕਾਰੀ ਦਫ਼ਤਰ ਹੈ, ਉੱਥੇ ਇੰਗਲਿਸ਼ ਹਿੰਦੀ ਤਾਂ ਜਿਹੜੀ ਹੈ ਜ਼ਰੂਰ ਹੁੰਦੀ ਹੈ। ਚਾਹੇ ਅਸੀਂ ਪ੍ਰੈਸ ਨੋਟ ਦੀ ਗੱਲ ਕਰੀਏ, ਚਾਹੇ ਅਨੇਕ ਕੋਈ ਚੀਜ਼ਾਂ ਵੀ ਅਗਰ ਕਰਨੀਆਂ ਹੁੰਦੀਆਂ ਤਾਂ ਉੱਥੇ ਜ਼ਰੂਰ ਇਹ ਦੋ ਲੈਂਗੁਏਜ ਦੇ ਵਿੱਚ ਜ਼ਰੂਰ ਹੁੰਦੀਆਂ ਨੇ, ਮਗਰ ਪੰਜਾਬੀ ਲੈਂਗੁਏਜ ਜਿਹੜੀ ਹੈ ਉਹ ਨਹੀਂ ਹੁੰਦੀ। ਹਾਲਾਂਕਿ ਦੇਸ਼ ਭਰ ਦੇ ਵਿੱਚ ਪੰਜਾਬੀਆਂ ਨੇ ਨਾਮ ਜਿਹੜਾ ਹੈ ਖੂਬ ਰੋਸ਼ਨ ਕੀਤਾ। ਅੱਜ ਐਜੀਟੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਸਾਡੇ ਨਾਲ ਕੁਝ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਜਿਹੜੀ ਹੈ ਜ਼ਰੂਰ ਕਰਾਂਗੇ ਕਿ ਪਿਛਲੇ ਲੰਬੇ ਅਰਸੇ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਹੈ ਉਹ ਕੀ ਸੰਘਰਸ਼ ਹੈ ਤੇ ਕਿਉਂ ਆਪਣਾ ਇਹ ਸੰਘਰਸ਼ ਜਿਹੜਾ ਹੈ ਜਾਰੀ ਕੀਤਾ ਗਿਆ ਹੈ, ਤੇ ਗੱਲਬਾਤ ਜਿਹੜੀ ਹੈ ਜ਼ਰੂਰ ਕਰਦੇ ਹਾਂ। ਤੇ ਲਗਾਤਾਰ ਜਿਹੜੀ ਹੈ ਪੰਜਾਬੀ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਥਰਡ ਭਾਸ਼ਾ ਜਿਹੜੀ ਹੈ ਜ਼ਰੂਰ ਇੱਥੇ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਆਵੇ। ਗੱਲਬਾਤ ਕਰਦੇ ਹਾਂ। ਸਰ, ਪਿਛਲੇ ਲੰਬੇ ਅਰਸੇ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਹੈ ਨਾ? ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਸਰਕਾਰੀ ਦਫ਼ਤਰ ਹੈ ਉਹਨਾਂ ਦੇ ਵਿੱਚ ਵੀ ਜਿਹੜੀ ਹੈ ਪੰਜਾਬੀ ਲੈਂਗੁਏਜ ਵੀ ਹੋਵੇ। ਅਕਸਰ ਦੇਖਣ ਨੂੰ ਮਿਲਦਾ ਹੈ ਕਿ ਇੰਗਲਿਸ਼ ਹਿੰਦੀ ਤਾਂ ਜ਼ਰੂਰ ਹੁੰਦੀ ਹੈ ਬਟ ਪੰਜਾਬੀ ਨਹੀਂ ਹੁੰਦੀ। ਕੀ ਜਿਹੜਾ ਹੈ ਪੂਰਾ ਐਜੀਟੇਸ਼ਨ ਹੈ ਤੇ ਲੰਬੇ ਅਰਸੇ ਤੋਂ ਕਰ ਰਹੇ ਹੋ?
ਦਰਅਸਲ 1 ਨਵੰਬਰ 1966 'ਚ ਜਿਸ ਵੇਲੇ ਪੰਜਾਬ ਤੇ ਹਰਿਆਣਾ ਦੀ ਵੰਡ ਹੋਈ ਹੈ, ਪੁਨਰਗਠਨ ਹੋਇਆ, ਉਦੋਂ ਤੱਕ ਚੰਡੀਗੜ੍ਹ ਦੇ ਵਿੱਚ ਪੰਜਾਬੀ ਨੂੰ ਪਹਿਲੀ ਪ੍ਰਸ਼ਾਸਕੀ ਤੇ ਦਫ਼ਤਰ ਦੀ ਕੰਮਕਾਰ ਦਾ ਭਾਸ਼ਾ ਦਾ ਦਰਜਾ ਹਾਸਲ ਸੀ। ਜਿਵੇਂ ਜਿਵੇਂ ਅਧਿਕਾਰੀ ਬਾਹਰੋਂ ਆਏ, ਉਹਨਾਂ ਨੇ ਆਪਣੀ ਸੁਵਿਧਾ ਲਈ ਵੀ ਔਰ ਦੂਸਰਾ ਇੱਕ ਸਾਜ਼ਿਸ਼ ਤਹਿਤ ਵੀ ਹੌਲੀ ਹੌਲੀ ਪੰਜਾਬੀ ਨੂੰ ਪਿੱਛੇ ਕਰਕੇ ਤੇ ਅੰਗਰੇਜ਼ੀ ਇੱਥੇ ਲਿਆ ਦਿੱਤੀ। ਹਾਲਾਂਕਿ ਇਹ ਸਾਰਾ ਹਿੰਦੁਸਤਾਨ ਦੇ ਸੰਵਿਧਾਨ ਦੇ ਬਿਲਕੁਲ ਉਲਟ ਕੀਤਾ ਗਿਆ। ਹਿੰਦੁਸਤਾਨ ਦੇ ਸੰਵਿਧਾਨ ਦੇ ਅੰਦਰ ਜਿਨ੍ਹਾਂ ਨੇ ਇਹ ਬਣਾਇਆ, ਉਹਨਾਂ ਨੇ 22 ਖੇਤਰੀ ਭਾਸ਼ਾਵਾਂ ਰੱਖੀਆਂ ਗਈਆਂ ਤਾਂ ਕਿ ਸਾਰੇ ਦੇਸ਼ ਨੂੰ ਚਲਾਉਣ ਲਈ ਉਹ ਭਾਸ਼ਾਵਾਂ ਜਿਹੜੀਆਂ ਲੋਕਾਂ ਦੀ ਭਾਸ਼ਾ ਹੈ, ਉਹਦੇ ਵਿੱਚ ਕੰਮਕਾਰ ਹੋਏਗਾ, ਦਫ਼ਤਰੀ ਕੰਮਕਾਰ ਤੇ ਪਹਿਲੀ ਭਾਸ਼ਾ ਦਾ ਦਰਜਾ ਹੋਏਗਾ। 22 ਭਾਸ਼ਾਵਾਂ ਦੇ ਵਿੱਚ ਪੰਜਾਬੀ ਹੈਗੀ ਹੈ, ਲੇਕਿਨ ਅੰਗਰੇਜ਼ੀ ਹੈ ਹੀ ਨਹੀਂ 22 ਭਾਸ਼ਾ, ਕਿਉਂਕਿ ਵਿਦੇਸ਼ੀ ਭਾਸ਼ਾ ਸੀ।
ਇੱਥੋਂ ਦੇ ਅਧਿਕਾਰੀਆਂ ਨੇ ਇਸ ਤਰ੍ਹਾਂ ਕੀਤਾ। ਇਸੇ ਵਾਸਤੇ ਸਾਡੀ 10-12 ਸਾਲਾਂ ਤੋਂ ਇਸ ਗੱਲ ਦਾ ਲੜਾਈ ਹੈ ਕਿ ਚੰਡੀਗੜ੍ਹ ਦੇ ਵਿੱਚ 1 ਨਵੰਬਰ 1966 ਤੱਕ ਦੀ ਜਿਹੜੀ ਸਥਿਤੀ ਹੈ, ਉਹ ਬਹਾਲ ਕੀਤੀ ਹੈ ਭਾਸ਼ਾ ਬਾਰੇ।
ਤੇ ਹੁਣ ਐਜੀਟੇਸ਼ਨ ਤਾਂ ਪਿਛਲੇ ਲੰਬੇ ਅਰਸੇ ਤੋਂ ਚੱਲ ਰਿਹਾ ਹੈ, ਐਜੀਟੇਸ਼ਨ ਤਾਂ ਪਿਛਲੇ ਲੰਬੇ ਅਰਸੇ ਤੋਂ ਚੱਲ ਰਿਹਾ ਹੈ, ਮਗਰ ਕੋਈ ਸੱਟਾ ਜਿਹੜਾ ਹੈ ਅਸੀਂ ਕਹਿ ਸਕਦੇ ਹਾਂ ਨਹੀਂ ਨਿਕਲ ਪਾ ਰਿਹਾ। ਤੇ ਕਿਆ ਇਹ ਸੰਘਰਸ਼ ਜਿਹੜਾ ਹੈ ਇਸ ਤਰ੍ਹਾਂ ਹੀ ਅੱਗੇ ਚੱਲਦਾ ਰਹੇਗਾ? ਤੇ ਅੱਗੇ ਕੀ ਜਿਹੜੀ ਹੈ ਗੱਲਬਾਤ ਕੀਤੀ ਜਾਵੇਗੀ? ਕਿਆ ਗਵਰਨਰ ਸਾਹਿਬ ਨੂੰ ਮਿਲਿਆ ਜਾਵੇਗਾ ਜਾਂ ਫਿਰ ਐਜੀਟੇਸ਼ਨ ਇਸ ਤਰ੍ਹਾਂ ਹੀ ਰਹੇਗਾ?
ਗੱਲ ਇਹ ਹੈ, ਅਸੀਂ ਗਵਰਨਰ ਸਾਹਿਬ ਨੂੰ ਬਹੁਤ ਮਿਲ ਚੁੱਕੇ ਹਾਂ, ਕਾਫੀ ਵਾਰ ਮਿਲ ਚੁੱਕੇ ਹਾਂ। 2017 ਦੇ ਵਿੱਚ ਗਵਰਨਰ ਨੇ ਸਾਡੇ ਨਾਲ 2 ਦਿਨ ਲਗਾਤਾਰ ਗੱਲਬਾਤ ਕੀਤੀ ਸੀ, ਅੱਧਾ ਅੱਧਾ ਘੰਟਾ ਗੱਲ ਕੀਤੀ ਸੀ। ਆਮ ਤੌਰ ਤੇ ਗਵਰਨਰ 2 ਦਿਨ ਦਾ ਸਮਾਂ ਲਗਾਤਾਰ ਨਹੀਂ ਦਿੰਦਾ, ਸਾਨੂੰ 2 ਦਿਨ ਸਮਾਂ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਸਾਡੇ ਡੈਪੂਟੇਸ਼ਨ ਤੋਂ ਬਾਅਦ ਕਿ ਤੁਹਾਡੇ ਨਾਲ ਗੱਲਬਾਤ ਤੇ ਪੂਰਨ ਤੌਰ ਤੇ ਸਹਿਮਤ ਹਾਂ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਦਵਾਵਾਂਗੇ, ਲੇਕਿਨ ਬਾਅਦ ਦੇ ਵਿੱਚ ਉਹ ਇਸ ਗੱਲ ਤੋਂ ਮੁੱਕਰ ਗਏ। ਅਸੀਂ ਗਵਰਨਰ ਨੂੰ ਬਹੁਤ ਵਾਰ, ਅਸੀਂ ਚਿੱਠੀਆਂ ਪ੍ਰਾਈਮ ਮਿਨਿਸਟਰ ਨੂੰ ਤੇ ਚਿੱਠੀਆਂ ਹੋਮ ਮਿਨਿਸਟਰ ਨੂੰ ਤੇ ਸਾਰੇ ਅਧਿਕਾਰੀਆਂ ਨੂੰ ਦੇ ਚੁੱਕੇ ਹਾਂ।
ਤੇ ਇਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਪਹਿਲਾਂ ਗਵਰਨਰ ਨੂੰ ਮਿਲੇ ਸੀ, ਹੁਣ ਤਾਂ ਗਵਰਨਰ ਸਾਹਿਬ ਜਿਹੜੇ ਆ ਚੇਂਜ ਹੋ ਗਏ ਆ। ਅਗਰ ਹਰਿਆਣਾ ਦੀ ਗੱਲ ਕਰੀਏ ਚਾਹੇ ਪੰਜਾਬ ਦੀ ਗੱਲ ਕਰੀਏ, ਜ਼ਰੂਰ ਚੰਡੀਗੜ੍ਹ ਦੀ ਰਾਜਧਾਨੀ ਜ਼ਰੂਰ ਹੈ, ਹਿੰਦੀ ਤਾਂ ਇੱਥੇ ਜ਼ਰੂਰ ਬੋਲੀ ਜਾਂਦੀ ਹੈ, ਹੈ ਨਾ, ਮਗਰ ਸਾਫ਼ ਤੌਰ ਤੇ ਤੁਹਾਡੇ ਮੰਗ ਹੈ ਕਿ ਪੰਜਾਬੀ ਨੂੰ ਪਹਿਲੀ ਭਾਸ਼ਾ ਰੱਖਿਆ ਜਾਵੇ। ਤੇ ਹੁਣ ਇਹ ਐਜੀਟੇਸ਼ਨ ਜਿਹੜੀ ਹੈ ਕਿਸ ਤਰ੍ਹਾਂ ਅੱਗੇ ਜਿਹੜੀ ਹੈ ਚੱਲੇਗੀ?
ਗੱਲ ਇਹ ਹੈ, ਜਿੱਥੋਂ ਤੱਕ ਗਵਰਨਰ ਦੀ ਗੱਲ ਹੈ, ਗਵਰਨਰ ਦੀਆਂ ਸਾਡੇ ਕੋਲੇ ਚਿੱਠੀਆਂ ਰਾਜ ਭਵਨ ਦੀਆਂ ਬਹੁਤ ਸਾਰੀਆਂ ਪਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਜਿਹੜਾ ਭਾਸ਼ਾ ਦਾ ਸਵਾਲ ਹੈ, ਇਹ ਕੇਂਦਰ ਦੇ ਅਧੀਨ ਹੈ, ਸੈਂਟਰ ਦੇ ਅਧੀਨ ਹੈ, ਇਸ ਵਾਸਤੇ ਰਾਜ ਭਵਨ ਜਾਂ ਪੰਜਾਬ ਦਾ ਗਵਰਨਰ ਇਹਦੇ ਵਿੱਚ ਕੁਛ ਨਹੀਂ ਕਰ ਸਕਦਾ। ਇਸ ਵਾਸਤੇ ਅਸੀਂ ਸੈਂਟਰ ਦੇ ਖਿਲਾਫ ਸਾਡੀ ਲੜਾਈ।
ਠੀਕ ਹੈ, ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਪਿਛਲੇ ਲੰਬੇ ਅਰਸੇ ਤੋਂ ਐਜੀਟੇਸ਼ਨ ਜਿਹੜਾ ਹੈ ਜ਼ਰੂਰ ਕਰ ਰਹੇ ਨੇ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪੰਜਾਬੀ ਜਿਹੜੀ ਮਾਂ ਬੋਲੀ ਹੈ ਉਹਨੂੰ ਪਹਿਲੀ ਭਾਸ਼ਾ ਜਿਹੜੀ ਹੈ ਰੱਖਿਆ ਜਾਵੇ, ਕਿਉਂਕਿ ਅਗਰ ਗੱਲ ਕਰੀਏ ਅਸੀਂ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਜਿਹੜੀ ਹੈ ਚੰਡੀਗੜ੍ਹ ਹੈ ਤੇ ਇੱਥੇ ਜਿਹੜੀ ਹੈ ਪਹਿਲੀ ਭਾਸ਼ਾ ਜਿਹੜੀ ਹੈ ਪੰਜਾਬੀ ਹੋਣੀ ਚਾਹੀਦੀ ਹੈ। ਸਾਫ਼ ਤੌਰ ਤੇ ਜਿਸ ਤਰ੍ਹਾਂ ਬਜ਼ੁਰਗਾਂ ਨੇ ਵੀ ਦੱਸਿਆ ਕਿ ਕਈ ਲੈਂਗੁਏਜ ਜਿਹੜੀਆਂ ਨੇ ਇਹਦੇ ਵਿੱਚ ਆਉਂਦੀਆਂ ਨੇ, ਅਗਰ ਇੰਗਲਿਸ਼ ਦੀ ਗੱਲ ਕਰੀਏ ਤਾਂ ਇੰਗਲਿਸ਼ ਜਿਹੜੀ ਹੈ ਵਿਦੇਸ਼ ਦੀ ਜਿਹੜੀ ਲੈਂਗੁਏਜ ਹੈ ਉਹ ਜਿਹੜੀ ਹੈ ਲਾਗੂ ਨਹੀਂ ਹੋਣੀ ਚਾਹੀਦੀ। ਉੱਥੇ ਹੀ ਜਿਹੜਾ ਹੈ ਲਗਾਤਾਰ ਗਵਰਨਰ ਨੂੰ ਵੀ ਜਿਹੜੀ ਹੈ ਮਿਲੇ ਨੇ, ਗਵਰਨਰ ਵੱਲੋਂ ਵੀ ਜਿਹੜੀ ਹੈ ਇਹੀ ਜਾਣਕਾਰੀ ਦਿੱਤੀ ਗਈ ਹੈ ਕਿ ਕੇਂਦਰ ਦੇ ਹੱਥ ਜਿਹੜਾ ਹੈ ਇਹ ਪੂਰਾ ਮਸਲਾ ਹੈ, ਕੇਂਦਰ ਜਿਹੜਾ ਹੈ ਇਸ ਤੇ ਕੋਈ ਫੈਸਲਾ ਲੈ ਸਕਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਇੱਕ ਤਰਫ ਤੋਂ ਫਿਰ ਦੇਖ ਸਕਦੇ ਹੋ ਕਿ ਜ਼ਰੂਰ ਐਜੀਟੇਸ਼ਨ ਜਿਹੜਾ ਹੈ ਜ਼ਰੂਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਜਿਹੜਾ ਹੈ ਐਜੀਟੇਸ਼ਨ ਜਿਹੜਾ ਇਸ ਤਰ੍ਹਾਂ ਹੀ ਚੱਲ ਰਿਹਾ ਕਿ ਪੰਜਾਬੀ ਬੋਲੀ ਦੀ ਗੱਲ ਕਰੀਏ ਤੇ ਪੰਜਾਬੀ ਜਿਹੜੀ ਹੈ ਪਹਿਲੀ ਭਾਸ਼ਾ ਜਿਹੜੀ ਹੈ ਹੋਣੀ ਚਾਹੀਦੀ ਹੈ ਤੇ ਇਹਨੂੰ ਲੈ ਕੇ ਲਗਾਤਾਰ ਜਿਹੜੀ ਹੈ ਐਜੀਟੇਸ਼ਨ ਜਿਹੜੀ ਹੈ ਜ਼ਰੂਰ ਚੱਲ ਰਹੀ ਹੈ। ਮਗਰ ਅਗਰ ਅਸੀਂ ਗਵਰਨਰ ਦੀ ਗੱਲ ਕਰੀਏ ਜਾਂ ਅਨਿਆ ਅਧਿਕਾਰੀਆਂ ਦੀ ਗੱਲ ਕਰੀਏ, ਮੁਲਾਕਾਤ ਜਿਹੜੀ ਹੈ ਜ਼ਰੂਰ ਹੁੰਦੀ ਹੈ, ਆਸ਼ਵਾਸਨ ਜਿਹੜਾ ਹੈ ਜ਼ਰੂਰ ਦਿੱਤਾ ਜਾਂਦਾ ਹੈ, ਮਗਰ ਪਹਿਲੀ ਭਾਸ਼ਾ ਪੰਜਾਬੀ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।